ਮੌਸਮ ਆ ਗਿਆ ਚੋਣਾਂ ਦਾ, ਐਮਪੀ ਦੀਆਂ ਚੋਣਾਂ ਦੀ ਤਿਆਰੀ ਚੱਲ ਰਹੀ ਆ, ਜਿਹਦੇ ਵਿੱਚ ਸੰਗਰੂਰ ਸੀਟ ਦੇ ਉੱਤੇ ਵੀ ਗੱਲਾਂ ਹੋ ਰਹੀਆਂ। ਕੋਈ ਕਹਿੰਦਾ ਜੀ ਫਲਾਨੇ ਨੂੰ ਉਠਾ ਦਿਓ, ਕੋਈ ਕਹਿੰਦਾ ਜੀ ਧੌਂਕੇ ਨੂੰ ਉਠਾ ਦਿਓ। ਮੈਂ ਸੋਥੋਂ ਕੋਈ ਦਿੱਗਜ ਨੇਤਾ ਲਈ ਨਹੀਂ ਵੋਟ ਮੰਗਣੀ। ਮੈਂ ਤਾਂ ਅੱਜ ਗੱਲ ਕਰਦਾ ਸਰਦਾਰ ਜਸਵੰਤ ਸਿੰਘ ਖਾਲੜਾ, ਉਹਨਾਂ ਦੀ ਧਰਮ ਪਤਨੀ ਬੀਬੀ ਖਾਲੜਾ। ਜਸਵੰਤ ਸਿੰਘ ਖਾਲੜਾ ਜੀ ਨੇ ਸਾਡੇ ਲਈ ਲਾਸ਼ਾਂ ਲੱਭਦੇ ਲੱਭਦੇ ਖੁਦ ਲਾਸ਼ ਹੋ ਗਏ। ਇਹਨਾਂ ਨੇ ਸਾਡੀ ਖਾਤਰ ਯਾਰ ਆਪਦੀ ਸਾਰਾ ਦਾਅ ਤੇ ਲਾਤਾ, ਆਪਦੇ ਸਾਰਾ ਪਰਿਵਾਰ ਦਾਅ ਤੇ ਲਾਤਾ। ਹਾਂ ਵੀ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਬਾਈ ਅੱਜ ਦੀ ਮੇਰੀ ਅਪੀਲ ਆ, ਇਹਨੂੰ ਸੁਣ ਕੇ ਸ਼ੇਅਰ ਜ਼ਰੂਰ ਕਰਿਓ। ਮੌਸਮ ਆ ਗਿਆ ਚੋਣਾਂ ਦਾ, ਐਮਪੀ ਦੀਆਂ ਚੋਣਾਂ ਦੀ ਤਿਆਰੀ ਚੱਲ ਰਹੀ ਆ, ਜਿਹਦੇ ਵਿੱਚ ਸੰਗਰੂਰ ਸੀਟ ਦੇ ਉੱਤੇ ਵੀ ਗੱਲਾਂ ਹੋ ਰਹੀਆਂ। ਕੋਈ ਕਹਿੰਦਾ ਜੀ ਫਲਾਨੇ ਨੂੰ ਉਠਾ ਦਿਓ, ਕੋਈ ਕਹਿੰਦਾ ਜੀ ਧੌਂਕੇ ਨੂੰ ਉਠਾ ਦਿਓ। ਦੇਖੋ, ਸੰਗਰੂਰ ਸੀਟ ਨੇ ਹਰ ਇੱਕ ਦਾ ਮਾਣ ਰੱਖਿਆ, ਚਾਹੇ ਭਗਵੰਤ ਮਾਨ ਸਾਹਿਬ ਨੇ, ਇਹਨਾਂ ਨੂੰ ਵੀ ਇਸ ਸੀਟ ਨੇ ਪੈਰ ਲਾਏ, ਚਾਹੇ ਸਰਦਾਰ ਸਿਮਰਨਜੀਤ ਸਿੰਘ ਮਾਨ ਆ, ਉਹਨਾਂ ਨੂੰ ਵੀ ਪਹਿਲਾਂ ਵੀ ਜਿਤਾਇਆ ਤੇ ਹੁਣ ਵੀ ਜਿਤਾਇਆ, ਚਾਹੇ ਕੋਈ ਕਾਂਗਰਸ ਦਾ ਸੀ, ਚਾਹੇ ਸੁਖਦੇਵ ਸਿੰਘ ਢੀਂਡਸਾ ਕੋਈ ਅਕਾਲੀ ਦਲ ਦਾ ਸੀ। ਪਰ ਅੱਜ ਗੱਲ ਮੈਂ ਕਿੱਥੇ ਕਰਨੀ ਆ ਭਰਾਵੋ ਤੁਹਾਡੇ ਨਾਲ? ਮੈਂ ਸੋਥੋਂ ਕੋਈ ਦਿੱਗਜ ਨੇਤਾ ਲਈ ਨਹੀਂ ਵੋਟ ਮੰਗਣੀ, ਕੋਈ ਦਿੱਗਜ ਲਈ, ਕੋਈ ਵੱਡੇ ਕਾਰੋਬਾਰ ਲਈ ਨਹੀਂ। ਮੈਂ ਤਾਂ ਅੱਜ ਗੱਲ ਕਰਦਾ ਸਰਦਾਰ ਜਸਵੰਤ ਸਿੰਘ ਖਾਲੜਾ, ਉਹਨਾਂ ਦੀ ਧਰਮ ਪਤਨੀ ਬੀਬੀ ਖਾਲੜਾ, ਉਹਦੇ ਬਾਰੇ ਅਸੀਂ ਕਦੋਂ ਸੋਚਾਂਗੇ? ਜਸਵੰਤ ਸਿੰਘ ਖਾਲੜਾ ਜੀ ਨੇ ਸਾਡੇ ਲਈ ਲਾਸ਼ਾਂ ਲੱਭਦੇ ਲੱਭਦੇ ਖੁਦ ਲਾਸ਼ ਹੋ ਗਏ। ਜੇ ਪੰਜਾਬੀਓ, ਮੈਂ ਸੰਗਰੂਰ ਸੀਟ ਤੇ ਕਿਉਂ ਅਪੀਲ ਕਰਦਾ ਵੀ ਇੱਕ ਇੱਕ ਯੋਧਿਆਂ ਦਾ ਸੀਟ ਆ, ਇਹ ਵਾਕਈ ਬਦਲਾਅ ਕਰਦੇ ਆ ਇਹ ਵਾਰੀ ਹਰ ਇੱਕ ਚੀਜ਼ ਦਾ, ਚਾਹੇ 3 ਮਹੀਨਿਆਂ ਦੀ ਚੋਣ ਬਾਅਦ ਉਹ ਸਿਮਰਨਜੀਤ ਸਿੰਘ ਮਾਨ ਜਿਤਾਇਆ, ਬੀਬੀ ਖਾਲੜਾ ਨੂੰ ਅਸੀਂ ਕਿਉਂ ਨਹੀਂ ਜਿਤਾਉਂਦੇ? ਸਰਦਾਰ ਜਸਵੰਤ ਸਿੰਘ ਖਾਲੜਾ ਜੀ ਦੀ ਸਾਡੇ ਲਈ ਵੱਡੀ ਕੁਰਬਾਨੀ ਆ, ਪਰ ਅਸੀਂ ਅਪੀਲ ਕਰਦੇ ਆਂ, ਮੈਂ ਖਹਿਰਾ ਸਾਹਿਬ ਵਰਗਿਆਂ ਨੂੰ, ਭਾਨੇ ਸਿੱਧੂ ਦੀ ਅੱਜ ਮੈਂ ਵੀਡੀਓ ਸੁਣ ਰਿਹਾ, ਲੱਖੇ ਸਿਧਾਣੇ ਵਰਗਿਆਂ ਨੂੰ ਮੈਂ ਅਪੀਲ ਕਰਦਾ, ਲੋਕਾਂ ਨੂੰ ਸਾਰਿਆਂ ਨੂੰ, ਹੋਰ ਵੀ ਲੀਡਰਾਂ ਨੂੰ, ਸਰਦਾਰ ਸਿਮਰਨਜੀਤ ਸਿੰਘ ਮਾਨ ਵਰਗਿਆਂ ਨੂੰ, ਜੇ ਤੁਸੀਂ ਲੈ ਕੇ ਆਉਣਾ ਤਾਂ ਬੀਬੀ ਖਾਲੜਾ ਜੀ ਨੂੰ ਸੰਗਰੂਰ ਤੋਂ ਲੈ ਕੇ ਆਈਏ। ਅਸੀਂ ਦਿਨ ਰਾਤ ਇੱਕ ਕਰਕੇ ਉਹਨਾਂ ਨੂੰ ਯਾਰ ਜਿਤਾ ਕੇ ਤਾਂ ਅਸੀਂ ਉਹਨਾਂ ਦਾ, ਅਸੀਂ ਹੋਰ ਨਹੀਂ ਕੁਝ ਕਰ ਸਕਦੇ, ਵੋਟ ਨਾਲ ਤਾਂ ਅਸੀਂ ਉਹਨਾਂ ਦਾ ਮਾਣ ਤਾਣ ਰੱਖ ਦਈਏ ਯਾਰ, ਜਿਨ੍ਹਾਂ ਨੇ ਸਾਡੀ ਖਾਤਰ ਯਾਰ ਆਪਦੀ ਸਾਰਾ ਦਾਅ ਤੇ ਲਾਤਾ, ਆਪਦੇ ਸਾਰਾ ਪਰਿਵਾਰ ਦਾਅ ਤੇ ਲਾਤਾ। ਇਸ ਕਰਕੇ ਯਾਰ ਖਾਲੜਾ ਪਰਿਵਾਰ ਨੂੰ, ਬੀਬੀ ਨੂੰ ਮੈਂ ਇੱਥੇ ਦੀਆਂ ਚੋਣਾਂ ਦੇ ਵਿੱਚ ਕਹਿਣਾ ਵੀ ਤਾਰੋ, ਅਸੀਂ ਦਿਨ ਰਾਤ, ਮੈਂ ਬਾਈ ਕੋਈ ਤੁਹਾਡੇ ਪਾਵਰ ਵਾਲੇ ਬੰਦੇ ਲਈ ਨਹੀਂ ਕਹਿੰਦਾ ਜਿਹਦੇ ਕੋਲ ਪਹਿਲਾਂ ਧਨ ਦੌਲਤ ਬਾਹਲੀ ਆ ਜਾਂ ਪਾਵਰ ਆ। ਮੈਂ ਤਾਂ ਉਸ ਗਰੀਬਣੀ ਜਿਹੀ, ਇੱਕ ਨਿਮਾਣੀ ਜਿਹੀ ਬੀਬੀ ਖਾਤਰ ਕਹਿਣਾ ਜਿਹਦੇ ਪਤੀ ਦੀਆਂ ਤੁਹਾਡੇ ਲਈ ਵੱਡੀ ਕੁਰਬਾਨੀ ਆ, ਉਹਦਾ ਤੁਸੀਂ ਲਾਂਭਾ ਜੇ ਲਾਹ ਸਕਦੇ ਹੋ ਤਾਂ ਸੰਗਰੂਰ ਸੀਟ ਤੋਂ ਐਤਕੀਂ ਐਮਪੀ ਬਣਾ ਕੇ ਲਾਹ ਦਿਓ। ਮੇਰੀਆਂ ਤਾਂ ਇੰਨੀਆਂ ਕੁ ਬੇਨਤੀਆਂ ਨੇ ਬਾਈ।
ਗਾਹਾਂ ਤੁਹਾਡੀ ਮਰਜ਼ੀ ਆ। ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੂੰ ਵੀ ਬੇਨਤੀ ਕਰਦਾ ਵੀ ਦੇਖੋ, ਤੁਹਾਡਾ ਵੀ ਮਾਣ ਰੱਖਿਆ, 3 ਮਹੀਨਿਆਂ ਦੀ ਸਰਕਾਰ ਵੱਧ ਹੋਈ, ਤੁਹਾਨੂੰ ਐਮਪੀ ਬਣਾਇਆ, ਪਰ ਹੁਣ ਬੀਬੀ ਖਾਲੜਾ ਜੀ ਦਾ ਸਾਨੂੰ ਇੱਥੇ ਮਾਣ ਰੱਖਣਾ ਚਾਹੀਦਾ। ਉਹਨਾਂ ਨੂੰ ਜਿਤਾ ਕੇ ਅਸੀਂ ਐਮਪੀ ਤੇ ਜਿਹੜੇ ਉਹ ਸਾਡੇ ਮਸਲੇ ਆ ਪੰਜਾਬ ਦੇ, ਉਹ ਚੱਕ ਸਕਣ। ਇੰਨੀਆਂ ਕੁ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।